ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕਢਾਈ ਵਾਲੇ ਪੌਂਚੇ ਬਣਾ ਕੇ ਦਿਖਾਵਾਂਗੇ ਤੇ ਦੱਸਾਂਗੇ ਕਿ ਆਪਾਂ ਇਹ ਕਢਾਈ ਵਾਲੇ ਪੌਂਚੇ ਕਿਸ ਤਰੀਕੇ ਨਾਲ ਬਣਾਏ ਆ ਤੇ ਕਿਹੜੀ ਮਸ਼ੀਨ ਤੇ ਬਣਾਏ ਆ, ਠੀਕ ਹੈ ਜੀ। ਆਪਾਂ ਇਹ ਵੀਡੀਓ ਇੰਸਟਾ ਤੇ ਵੀ ਬਹੁਤ ਪਾਈ ਸੀ, ਉੱਥੇ ਵੀ ਆਪਾਂ ਨੂੰ ਬਹੁਤ ਕਮੈਂਟ ਆਏ ਸੀ ਤੁਸੀਂ ਇਹ ਜਿਹੜੀ ਕਿਹੜੀ ਮਸ਼ੀਨ ਤੇ ਪੌਂਚੇ ਬਣਾਏ ਆ। ਤੇ ਆਪਾਂ ਇੱਕ YouTube ਤੇ ਪਹਿਲਾਂ ਵੀਡੀਓ ਪਾਈ ਸੀਗੀ, ਸ਼ਾਰਟ ਵੀਡੀਓ, ਉਹਦੇ 'ਚ ਵੀ ਆਪਾਂ ਨੂੰ ਕਮੈਂਟ ਆਏ ਸੀ ਦੀਦੀ ਇਹ ਕਿੱਦਾਂ ਪੌਂਚੇ ਬਣਾਏ ਆ, ਠੀਕ ਹੈ ਜੀ। ਦੇਖੋ ਆਪਾਂ Poncha ਬਣਾਇਆ ਹੋਇਆ, ਪਿੰਕ ਕਲਰ ਨਾਲ ਵਰਕ ਕੀਤਾ ਹੋਇਆ ਤੇ ਇਹਦੇ ਵਿੱਚ ਆਪਾਂ ਯੈਲੋ ਕਲਰ ਪਾਉਣਾ ਹੈ, ਠੀਕ ਹੈ ਜੀ। ਇਹ ਆਪਾਂ ਜਿਹੜੇ ਪੌਂਚੇ ਬਣਾਏ ਆ ਕਢਾਈ ਵਾਲੀ ਮਸ਼ੀਨ ਤੇ ਬਣਾਏ। ਦੇਖੋ ਇਹ ਆਪਣੀ ਕਢਾਈ ਵਾਲੀ ਮਸ਼ੀਨ ਹੈ, ਆਹ ਬਖਾ ਵੱਡਾ ਛੋਟਾ ਹੁੰਦਾ, ਠੀਕ ਹੈ ਜੀ। ਇੱਥੋਂ ਆਪਣਾ ਬਖਾ ਵੱਡਾ ਛੋਟਾ ਹੁੰਦਾ ਹੈਗਾ ਤੇ ਇੱਥੇ ਇਹਦਾ ਗੋਡਾ ਲੱਗਿਆ ਹੋਇਆ ਥੱਲੇ। ਦੇਖੋ ਆਹ ਵਾਲੀ ਥਾਂ ਤੇ ਕਢਾਈ ਵਾਲੀ ਮਸ਼ੀਨ, ਇਹਦੇ ਨਾਲ ਹੀ ਆਪਾਂ ਜਿਹੜਾ ਬਖਾ ਹੈ ਇਸ ਤਰੀਕੇ ਨਾਲ ਵੱਡਾ ਛੋਟਾ ਕਰਦੇ ਹਾਂ, ਠੀਕ ਹੈ ਜੀ। ਤੇ ਵੱਡੀ ਮੋਟਰ ਵਾਲੀ ਆਪਣੀ ਮਸ਼ੀਨ ਲੱਗੀ ਹੋਈ ਹੈ ਇਹ। ਤੇ ਜਿਹੜੇ ਇਹਦੇ ਵਿੱਚ ਥੱਲੇ ਇੱਥੇ ਆਪਾਂ ਦੰਦਰਾਲ ਪਾਈ ਹੋਈ ਹੈ, ਠੀਕ ਹੈ ਜੀ। ਜੇ ਆਪਾਂ ਕਢਾਈ ਵਾਲੀ ਮਸ਼ੀਨ ਤੇ ਦੰਦਰਾਲ ਪਾਵਾਂਗੇ ਦੂਜੀ ਮਸ਼ੀਨ ਵਾਂਗੂ ਤਾਂ ਹੀ ਇਹ ਪੌਂਚੇ ਬਣਨਗੇ। ਜੇ ਆਪਾਂ ਦੰਦਰਾਲ ਨਾ ਪਾਵਾਂਗੇ ਤੇ ਆਪਣੇ ਬੁਕਰਮ ਵਾਲੇ ਪੌਂਚੇ ਨਹੀਂ ਬਣਨੇ, ਕਿਉਂਕਿ ਫਿਰ ਆਪਣੀ ਜਿਹੜੀ ਮਸ਼ੀਨ ਹੈਗੀ ਹੈ ਜਿਹੜਾ ਬਖਾ ਗਾਂਹ ਪਿਛਾਂਹ ਦੰਦਰਾਲ ਹੀ ਖਿੱਚਦੀ ਆ ਤੇ ਤਾਂ ਕਰਕੇ ਜੀ ਇਹ ਆਪਣੇ ਗਾਂਹ ਅੱਗੇ ਅੱਗੇ ਪੌਂਚਾ ਜਾਈ ਜਾਂਦਾ ਜੇ ਆਪਾਂ ਦੰਦਰਾਲ ਪਾਵਾਂਗੇ, ਠੀਕ ਹੈ ਜੀ। ਤੇ ਜਿਹੜੀ ਇਹ ਮਸ਼ੀਨ ਆਪਾਂ ਲਈ ਹੈ, ਇਹ ਮਸ਼ੀਨ ਆਪਾਂ ਲਈ ਸੀ ਚਾਰ ਹਜ਼ਾਰ ਦੀ, ਪੁਰਾਣੀ ਮਸ਼ੀਨ ਲਈ ਸੀ। ਤੁਸੀਂ ਵੀ ਜੇ ਆਪਣਾ ਕੰਮ ਸਟਾਰਟਿੰਗ ਕਰਨਾ ਚਾਹੁੰਦੇ ਹੋ, ਕਿਉਂਕਿ ਅੱਜ ਕੱਲ੍ਹ ਕਢਾਈ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਪੌਂਚਿਆਂ ਦਾ, ਤੇ ਤੁਸੀਂ ਇਸ ਤਰੀਕੇ ਨਾਲ ਸਸਤੀ ਮਸ਼ੀਨ ਲੈ ਕੇ ਆਪਦਾ ਕੰਮ ਸ਼ੁਰੂ ਕਰ ਸਕਦੇ ਆ। ਤੇ ਠੀਕ ਹੈ ਜੀ, ਨਵੀਂ ਮਸ਼ੀਨ ਇਹ ਆਉਂਦੀ ਹੈ ਪੰਦਰਾਂ ਹਜ਼ਾਰ ਦੀ ਆਉਂਦੀ ਹੈ ਜੀ, ਜੇ ਆਪਾਂ ਨਵੀਂ ਮਸ਼ੀਨ ਲੈਂਦੇ ਆ। ਤੇ ਅੱਜ ਕੱਲ੍ਹ ਇਹ ਮਸ਼ੀਨਾਂ ਆਮ ਹੀ ਮਿਲੀ ਜਾਂਦੀਆਂ, ਕਿਉਂਕਿ ਜ਼ਿਆਦਾਤਰ ਕੰਪਿਊਟਰ ਮਸ਼ੀਨਾਂ ਦਾ ਟਾਈਮ ਆ ਗਿਆ, ਉਹ ਅੱਜ ਕੱਲ੍ਹ ਜ਼ਿਆਦਾਤਰ ਲੋਕੀ ਕੰਪਿਊਟਰ ਮਸ਼ੀਨ ਹੀ ਲੈਂਦੇ ਆ ਤੇ ਆਹ ਮਸ਼ੀਨਾਂ ਆਮ ਹੀ ਮਿਲੀ ਜਾਂਦੀਆਂ। ਚਾਰ ਹਜ਼ਾਰ ਦੀ ਮਸ਼ੀਨ ਤੁਹਾਨੂੰ ਮਿਲ ਜੂਗੀ, ਤਾਂ ਤੁਸੀਂ ਆਪਦਾ ਇਸ ਤਰੀਕੇ ਨਾਲ ਪੌਂਚਿਆਂ ਦਾ ਕੰਮ ਸਟਾਰਟ ਕਰ ਸਕਦੇ ਆ। ਤੁਸੀਂ ਕਿਸੇ ਵੀ ਟੇਲਰ ਤੋਂ ਸਲਵਾਰਾਂ ਲੈ ਸਕਦੇ ਆ ਵੀ ਅਸੀਂ ਪੌਂਚੇ ਤਿਆਰ ਕਰਨੇ ਆ। ਆਪਾਂ ਇਹ ਪੌਂਚੇ ਬਣਾਉਣੇ ਕੀ ਆ, ਆਪਾਂ ਦਿਖਾਉਣੇ ਆ। ਦੇਖੋ ਜੀ, ਆਪਾਂ ਇੱਕ ਲਾਈਨ ਵਰਕ ਦੀ ਪਾਤੀ ਹੈ। ਦੇਖੋ ਤੁਸੀਂ ਇਸ ਤਰ੍ਹਾਂ ਵਰਕ ਹੁੰਦਾ ਹੈਗਾ। ਇਸ ਤਰ੍ਹਾਂ ਪੌਂਚੇ ਵਿੱਚ ਤੁਸੀਂ ਸਿਰਫ ਦੋ ਤਿੰਨ ਡਿਜ਼ਾਈਨ ਬਣਾ ਸਕਦੇ ਹੋ, ਇਸ ਤੋਂ ਵੱਧ ਡਿਜ਼ਾਈਨ ਨਹੀਂ ਬਣਨਗੇ ਇਸ ਮਸ਼ੀਨ ਤੇ। ਜਾਂ ਤਾਂ ਸਕਰੋਲਾਂ ਨਾਲ ਡਿਜ਼ਾਈਨ ਬਣ ਜੂਗਾ ਜਾਂ ਇਸ ਤਰ੍ਹਾਂ ਇੱਕ ਦੋ ਹੋਰ ਡਿਜ਼ਾਈਨ ਬਣ ਜਾਣਗੇ, ਠੀਕ ਹੈ ਜੀ। ਤੇ ਜਿਹੜੀ ਅੱਜ ਕੱਲ੍ਹ ਮਹਿੰਗੀ ਮਸ਼ੀਨ ਹੁੰਦੀ ਹੈ, ਪੰਦਰਾਂ ਵੀਹ ਹਜ਼ਾਰ ਦੀ ਮਸ਼ੀਨ ਜਿਹੜੀ ਸਿਰਫ ਪੌਂਚਿਆਂ ਦੇ ਵਰਕ ਵਾਲੀ ਹੁੰਦੀ ਆ, ਉਸ ਤੇ ਤੁਸੀਂ ਕਈ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਆ। ਕਈ ਮਸ਼ੀਨ ਹੁੰਦੀ ਹੈ ਦਸ ਤਰ੍ਹਾਂ ਦੇ ਡਿਜ਼ਾਈਨ ਹੁੰਦੀ ਹੈ, ਕਈ ਹੁੰਦੀ ਪੰਜ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ, ਤੇ ਬਟ ਇਸ ਮਸ਼ੀਨ ਤੇ ਤੁਸੀਂ ਦੋ ਤਿੰਨ ਤਰ੍ਹਾਂ ਦੇ ਹੀ ਡਿਜ਼ਾਈਨ ਬਣਾ ਸਕਦੇ ਆ ਜੀ।
ਲਓ ਜੀ, ਇੱਕ ਸਲਵਾਰ ਦੇ ਪੌਂਚੇ ਆਪਾਂ ਬਣਾਤੇ ਆ, ਤੁਸੀਂ ਦੇਖ ਸਕਦੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਜੀ। ਜਿੰਨੇ ਕਲਰ ਤੁਹਾਡੇ ਸੂਟ ਦੇ ਵਿੱਚ ਹੋਣਗੇ, ਤੁਸੀਂ ਓਨੇ ਕਲਰ ਹੀ ਇੱਥੇ ਪਾ ਸਕਦੇ ਆ। ਤੁਸੀਂ ਇੱਥੇ ਤਿੰਨ ਚਾਰ ਕਲਰ ਵੀ ਪਾ ਸਕਦੇ ਆ, ਇੱਕ ਕਲਰ ਵੀ ਪਾ ਸਕਦੇ ਆ, ਦੋ ਕਲਰ ਵੀ ਪਾ ਸਕਦੇ। ਠੀਕ ਹੈ ਜੀ, ਇਸ ਤਰੀਕੇ ਨਾਲ ਬਹੁਤ ਹੀ ਸੋਹਣੇ ਪੌਂਚੇ ਬਣਨਗੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।